ਸਵਨਾ ਗਾਏ ਸਾਰੋ ਓਮ ਸਤਨਾਮ ਸ੍ਰੀ ਵਾਹਿਗੁਰੂ ਸੱਜੀ ਸ਼ਲੋਕ ਮਹਲਾ 3 ਜੀ ਮਾਇਆ ਮਮਤਾ ਮੋਹਣੀ ਜੇਨ ਵੇਦਤਾ ਜਗ ਖਾਇਆ ਖਾਦੇ ਗੁਰਮੁਖ ਉਪਰੇ ਜਿਨੇ ਸੱਚ ਨਾਮ ਚਿਤ ਲਾਇਆ ਮਾਇਆ ਮਮਤਾ ਮੋਹਣੀ ਜਿੰਨਾ ਵਿਣਦਤਾ ਜਗ ਖਾਇਆ ਮਨ ਮੁਖ ਖਾਦੇ ਗੁਰਮੁਖ ਉਪਰੇ ਜਿਨੇ ਸੱਚ ਨਾਮ ਚਿਤ ਲਾਇਆ ਬੇਨਾਮ ਜਦ ਕਮਲਾ ਫਿਰੈ ਗੁਰਮੁਖ ਨਦਰੀ ਆਇਆ ਤੰਦਾ ਕਰਤਿਆ ਨਿਰ컬 ਜਨਮ ਗਵਾਇਆ ਸੁਖ ਦਾਤਾ ਬਨਵਸਿਆ ਨਾਨਕ ਨਾਮ ਦਿਨਾ ਕੋ ਮਿਲਿਆ ਜਿਨ ਕਾ ਧੁਰ ਨਿਖ ਪਾਇਆ ਜੀਵ ਘਰ ਹੀ ਮੈਂ ਅੰਮ੍ਰਿਤ ਪ੍ਰਭੂ ਰਹਿ ਮਨ ਮੁਖਾਂ ਸੋਧਨਾ ਪਾਇਆ ਜਿਉ ਤਸ ਦੂਰੀ ਮਿਰਗਣ ਨਾਏ ਬ੍ਰੰਧਾ ਭਰਮ ਭਲਾਇਆ ਅੰਮ੍ਰਿਤ ਤਰਿਖ ਸੰਗ੍ਰਹਿ ਕੰਤਾ ਆਪੁ ਖਵਾਇਆ ਗੁਰ ਨਗਰ ਲੈ ਸੋਜੀ ਪਈ ਤੇ ਨਾ ਅੰਦਰ ਬ੍ਰਹਮ ਦਿਖਾਇਆ ਤਰਮਨ 시ਤਰ ਹੋਇਆ ਰਸਨਾ ਹਰ ਸਾਦ ਆਇਆ ਸਬਦ ਹੀ ਨ ਉਪਜੈ ਸਤਿ ਦੇ ਮੇਲ ਮਿਲਾਇਆ ਬੇਣ ਛੰਦ ਸਭ ਜੰਗ ਬਾਰਾਨਾ ਦਰਤਾ ਝੜ ਮੰਗਵਾਇਆ ਅੰਮ੍ਰਿਤ ਏਕੋ ਸ਼ਬਦ ਹੈ ਨਾਨਕ ਗੁਰਮੁਖ ਪਾਇ ਸੋ ਹਰਿ ਪੁਰਖ ਅਗੰਮ ਹੈ ਕਹ ਕਿਤ ਬਿਰ ਪਾਈਐ ਤਿਸ ਰੂਪ ਨਰੇਕ ਅਦ੍ਰਿਸ਼ਟ ਕੋ ਜਨ ਕਿਉ ਧਾਈਐ ਨਿਰੰਕਾਰ ਨਿਰੰਝ ਹਰਿ ਗੰਮ ਕੀਆ ਕਹ ਗੁਣ ਗਾਈਐ ਜਿਵੇਂ ਆਪ ਬੁਝਾਈ ਆਪ ਸੁਹਰ ਮਾਰਗ ਪਾਈਐ ਗੁਰ ਪੂਰਵੇ ਖਲਿਆ ਗੁਰ ਸੇਵਾ ਪਾਈਐ ਜਿਵੇਂ ਆਪ ਬੁਝਾਈ ਆਪ ਸੋ ਹਰ ਮਾਰਗ ਪਾਈਐ ਗੁਰਪੂਰਵਖੰਡਿਆ ਗੁਰਸੇਵਾ ਪਾਈਐ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ